ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਅੱਜ ਸਰ ਜਿਹੜਾ ਭਾਈ ਰੂਪਾ ਦੇ ਜਲਾਲ ਵਾਲੀ ਸੜਕ ਤੋਂ ਇੱਕ ਦਸ ਬਾਰਾਂ ਸਾਲਾਂ ਦਾ ਬੱਚਾ ਸੁਬਾਹ ਅਗਵਾ ਕਰਨ ਦੀਆਂ ਜਿਹੜੀਆਂ ਅ, ਫੇਸਬੁੱਕ ਤੇ ਚੱਲ ਰਿਹਾ ਸੀ ਵੀ ਜਿਹੜਾ ਬੱਚਾ ਉਹਨਾਂ ਨੂੰ ਮੋਟਰਸਾਈਕਲ ਅਗਵਾ ਕਰਕੇ ਲੈ ਗਏ, ਤੇ ਉਹ ਬੱਚਾ ਤੁਸੀਂ ਰਿਕਵਰ ਕਰਕੇ ਵਾਰਸਾਂ ਹਵਾਲੇ ਕੀਤਾ ਜੀ, ਉਹ ਕੀ ਸੱਚਾਈ ਹੈ ਜੀ?
ਐਕਚੁਅਲੀ ਸਰ, ਕਾਰਨ ਇਹ ਹੈ ਵੀ ਦੋ ਬੱਚੇ ਸੀਗੇ, ਛੇ ਕਲਾਸ ਦੇ ਵਿੱਚ ਪੜ੍ਹਦੇ ਸੀ, ਦੋਵੇਂ ਆਪਦੇ ਵਿੱਚ ਦੋਸਤ ਸੀਗੇ। ਇਹ ਪਿੰਡ ਭਾਈ ਰੂਪੇ ਤੋਂ ਸੰਧੂ ਖੁਰਦ ਨੂੰ ਜਾ ਰਹੇ ਸੀਗੇ ਸਾਈਕਲ ਦੇ ਉੱਪਰ। ਇਹ ਘਰ ਦੱਸ ਕੇ ਨਹੀਂ ਗਏ ਤੇ ਇਹਨਾਂ ਇਹ ਉੱਥੇ ਕੰਡੇ ਬੰਨੇ ਜਾ ਕੇ ਥੋੜਾ ਡਰ ਗਏ। ਡਰ ਕੇ ਕਿ ਬੱਚੇ ਨੇ ਰੌਲਾ ਪਾਤਾ ਵੀ ਸਾਨੂੰ ਮੋਟਰਸਾਈਕਲ ਕਿਡਨੈਪ ਕਰ ਲਏ। ਉੱਥੇ ਪਿੰਡ ਦੇ ਲੋਕ ਇਕੱਠੇ ਹੋ ਗਏ, ਉਹਨਾਂ ਨੇ ਕਿਹਾ ਵੀ ਕਿਡਨੈਪ ਕਰ ਲਿਆ ਬੱਚਾ ਜੀ। ਉਹਨਾਂ ਸਾਨੂੰ ਇਤਲਾਹ ਦਿੱਤੀ। ਮੈਂ ਐਸਐਚਓ ਰਾਮਪੁਰਾ ਫੂਲ ਜੀ ਤੇ ਅਸੀਂ ਮੌਕੇ ਤੇ ਆਏ। ਮੌਕੇ ਤੇ ਜਾ ਕੇ ਸਾਰੀ ਤਸਦੀਕ ਕੀਤੀ, ਵੀਡੀਓ ਕੈਮਰੇ ਨੂੰ ਦੇਖਿਆ ਤਾਂ ਸਾਨੂੰ ਪਤਾ ਲੱਗਿਆ ਬੱਚੇ ਆਪਦੀ ਮਰਜ਼ੀ ਮੁਤਾਬਕ ਹੀ ਜਿਹੜੇ ਸਾਈਕਲ ਤੇ ਭਾਈ ਰੂਪੇ ਤੋਂ ਸੰਧੂ ਖੁਰਦ ਨੂੰ ਜਾ ਰਹੇ ਸੀ। ਇਹਦੇ ਵਿੱਚ ਕਿਡਨੈਪ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਅਸੀਂ ਜਿਹੜਾ ਬੱਚਾ ਸੀ ਉਹ ਵਾਰਸਾਂ ਦੇ ਹਵਾਲੇ ਕਰਤਾ।
ਇਹ ਜਿਹੜਾ ਬੱਚਾ ਸੀਗਾ ਜੀ, ਇਹ ਕਿਹਦੇ ਨਾਲ ਇੱਥੋਂ ਗਿਆ ਜੀ?
ਇਹ ਉਹਦਾ ਗੁਆਂਢ ਦੇ ਵਿੱਚ ਉਹਦੀ ਮਾਸੀ ਦਾ ਲੜਕਾ ਸੀਗਾ ਕੋਈ ਸੰਧੂ ਖੁਰਦ ਦਾ, ਤੇ ਉਹਦੇ ਨਾਲ ਚਲਾ ਗਿਆ।
ਅੱਛਾ, ਉਹਦੇ ਨਾਲ ਸਾਈਕਲ ਤੇ ਚਲਾ ਗਿਆ ਜੀ।
ਉਹਦਾ ਸਾਈਕਲ ਤੇ ਚਲਾ ਗਿਆ।
ਜਿਹੜਾ ਇਹ ਮੋਟਰਸਾਈਕਲ ਤੇ ਅਗਵਾ ਕਰਨ ਦਾ, ਇਹ ਅਫਵਾਹ ਹੈਗੀ ਜੀ?
ਨਹੀਂ, ਇਹ ਅਫਵਾਹ ਜੀ, ਇਹ ਕੋਈ ਗੱਲ ਸਾਹਮਣੇ ਨਹੀਂ ਆਈ ਇਸ ਤਰ੍ਹਾਂ ਦੇ, ਕੈਮਰੇ ਦੇ ਵਿੱਚ ਵੀ ਨਹੀਂ ਸਾਹਮਣੇ ਆਈ। ਇਹ ਬੱਚੇ ਦੋਵੇਂ ਸਾਈਕਲ ਤੇ ਹੀ ਜਾ ਰਹੇ ਨੇ ਐਕਚੁਅਲੀ।
ਇਹ ਕੈਮਰਾ
ਮਰਜ਼ੀ ਮੁਤਾਬਕ ਜਾ ਰਹੇ ਨੇ। ਇਹ ਘਰ ਨਹੀਂ ਦੱਸ ਕੇ ਗਏ ਸੀਗੇ, ਡਰ ਗਏ ਜਾਂਦੇ ਜਾਂਦੇ ਰਸਤੇ ਦੇ ਵਿੱਚ, ਤਾਂ ਕਰਕੇ ਪ੍ਰੋਬਲਮ ਆਈ।
ਇਹ ਬੱਚਾ ਤੁਸੀਂ ਕਿੰਨੇ ਟਾਈਮ ਦੇ ਵਿੱਚ ਰਿਕਵਰ ਕਰਕੇ?
ਇੱਕ ਘੰਟਾ ਡੇਢ ਘੰਟੇ ਦੇ ਵਿੱਚ ਰਿਕਵਰ ਹੋ ਗਿਆ ਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਜੀ, ਜਿਨ੍ਹਾਂ ਨੇ ਕਿ ਇਹ ਜਿਹੜਾ ਅਗਵਾ ਹੋਇਆ ਬੱਚਾ ਇੱਕ ਘੰਟੇ ਦੇ ਵਿੱਚ ਵਿੱਚ ਅ, ਇੰਸਪੈਕਟਰ ਹਰਵੰਸ ਸਿੰਘ ਜੀ, ਥਾਣਾ ਰਾਮਪੁਰਾ ਫੂਲ, ਜਿਨ੍ਹਾਂ ਨੇ ਪੂਰੀ ਟੀਮ ਦੇ ਨਾਲ ਇੱਕ ਘੰਟੇ ਦੇ ਵਿੱਚ ਵਿੱਚ ਜਿਹੜਾ ਬੱਚਾ ਰਿਕਵਰ ਕਰਕੇ ਉਹਨਾਂ ਦੇ ਮਾਪਿਆਂ ਨੂੰ ਸੌਂਪਿਆਗਾ। ਆਪਾਂ ਉਹਨਾਂ ਦੇ ਮਾਪਿਆਂ ਨਾਲ, ਉਹਨਾਂ ਦੀ ਮਾਤਾ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ ਆਏ ਜੀ। ਇਹ ਬੱਚਾ ਜੀ ਜਿਹੜਾ ਡਰਿਆ ਹੋਇਆਗਾ। ਮਾਤਾ ਜੀ, ਕੀ ਨਾਮ ਆ ਜੀ ਆਪਣਾ?
ਮਨਜੀਤ ਕੌਰ।
ਮਨਜੀਤ ਕੌਰ। ਅਗਵਾੜ ਕਿਹੜਾ ਜੀ?
ਲੰਗਰ ਦਾ।
ਭਾਈ ਰੂਪਾ ਜੀ।
ਹਾਂਜੀ।
ਅੱਛਾ, ਜਿਹੜਾ ਤੁਹਾਡਾ ਅੱਜ ਬੱਚਾ ਅ, ਆਪਾਂ ਕਹਿੰਦੇ ਸੀ ਅਗਵਾ ਹੋਇਆ ਵਾ, ਉਹ ਬੱਚਾ ਕਿੰਨਾ ਦੀ ਅ, ਵੀ ਗੌਰ ਦੇ ਨਾਲ ਘਰੇ ਪਹੁੰਚਿਆ ਜੀ?
ਪੁਲਿਸ ਵਾਲਿਆਂ ਦੇ ਨਾਲ ਵੀ।
ਠੀਕ ਆ ਜੀ, ਇਹਨਾਂ ਨੇ ਜਾਣੀ ਕਿ ਬੱਚਾ ਸਹੀ ਸਲਾਮਤ ਤੁਹਾਡੇ ਘਰੇ ਪਹੁੰਚਾਤਾ ਜੀ?
ਸਹੀ ਸਲਾਮਤ ਪਹੁੰਚਾ।
ਕਿੰਨੇ ਕੁ ਟਾਈਮ ਦੇ ਵਿੱਚ ਜੀ?
ਘੰਟੇ ਦੇ ਵਿੱਚ ਜੀ।
ਇੱਕ ਘੰਟੇ ਦੇ ਵਿੱਚ ਆ ਜਿਹੜਾ ਇੰਸਪੈਕਟਰ ਹਰਵੰਸ ਸਿੰਘ ਰਾਮਪੁਰਾ ਫੂਲ ਥਾਣਾ ਤੇ ਉਹਨਾਂ ਦੀ ਸਮੁੱਚੀ ਟੀਮ ਅਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਆ ਜਿਹੜਾ ਬੱਚਾ ਉਹਨਾਂ ਦੇ ਮਾਪਿਆਂ ਨੂੰ ਸੌਂਪਿਆ ਗਿਆ। ਆਹ ਬੱਚਾ ਜੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਅਸੀਂ ਪੁਲਿਸ ਪ੍ਰਸ਼ਾਸਨ ਦਾ ਅ, ਇੰਸਪੈਕਟਰ ਹਰਵੰਸ ਸਿੰਘ ਰਾਮਪੁਰਾ ਫੂਲ ਤੋਂ ਤੇ ਥਾਣਾ ਫੂਲ ਦੀ ਪੁਲਿਸ ਦਾ ਸਾਰੇ ਸਟਾਫ ਦਾ ਅਸੀਂ ਪਿੰਡ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਹ ਬੱਚਾ ਇੱਕ ਘੰਟੇ ਦੇ ਵਿੱਚ ਵਿੱਚ ਕੇਸ ਨੂੰ ਸੁਲਝਾ ਕੇ ਤੇ ਮਾਪਿਆਂ ਦੇ ਜਿਹੜਾ ਹਵਾਲੇ ਕੀਤਾ ਗਿਆ ਸਹੀ ਸਲਾਮਤ, ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਤੁਹਾਡਾ ਆਪਣਾ ਪੱਤਰਕਾਰ ਸੰਜੀਵ ਸਿੰਗਲਾ ਭਾਈਰਪਾ, ਪੰਜਾਬੀ ਜਾਗਰਣ।